ਜੇ ਇੱਕ ਮਿੰਟ ਜੇ ਤੁਸੀਂ ਏਜੰਸੀ ਨੂੰ ਸਿੱਧੇ ਹੋਗੇ ਨਾ, ਪੰਜ ਮਿੰਟ ਮੇਰੀ ਵੀਡੀਓ ਦੇਖ ਲਿਓ ਤੇ ਤੁਹਾਡਾ ਪੰਜਾਂ ਮਿੰਟਾਂ 'ਚ ਆਪਾਂ ਲੱਖਾਂ ਦਾ ਫਾਇਦਾ ਕਰ ਦੇਣਾ। ਆ ਜਾ ਫਿਰ ਦਿਖਾ ਦਈਏ। ਕੁਲਵੀਰ, ਕੀ ਹਾਲ ਚਾਲ ਆ ਬਈ? ਮੈਂ ਯਾਰ ਵੀਡੀਓ ਦੀ ਸਟਾਰਟਿੰਗ 'ਚ ਇੱਕ ਨਾ ਗੱਲ ਕਹਿਤੀ ਬਾਹਲੀ ਵੱਡੀ।
ਠੀਕ ਹੈ ਢਿੱਲੋਂ ਸਾਹਿਬ, ਵਧੀਆ। ਕਿਵੇਂ?
ਮੈਂ ਕਿਹਾ ਜੇ ਤੁਸੀਂ ਏਜੰਸੀ ਨੂੰ ਸਿੱਧੇ ਹੋਗੇ ਨਾ ਤੇ ਪੰਜ ਮਿੰਟ ਦੀ ਵੀਡੀਓ ਦੇਖ ਲਿਓ ਤੇ ਸ਼ਾਇਦ ਤੁਹਾਡਾ ਲੱਖਾਂ ਦਾ ਫਾਇਦਾ ਹੋ ਜੇ।
ਇੱਕ ਟਰੈਕਟਰ ਚੋਂ ਲੱਖ ਰੁਪਏ ਦਾ ਫਾਇਦਾ ਤਾਂ ਦੇਵਾਂਗੇ ਕਰ ਢਿੱਲੋਂ।
ਦੇ ਹੋ ਹਾਂ, ਬਹੁਤ ਹੈ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਪਰਮਾਤਮਾ ਸਲਾਮਤੀ ਰੱਖੇ।
ਹਾਂਜੀ ਬਾਈ,
ਇੱਕ ਟਰੈਕਟਰ ਦੇਵਾਂਗੇ ਜਿਹਦੇ ਚੋਂ ਲੱਖ ਰੁਪਏ ਦਾ ਫਾਇਦਾ ਹੋ ਸਕਦਾ।
ਬਿਲਕੁਲ। ਹੂੰ ਇੱਕ ਚ ਹੋ ਜੇ ਕਿਸੇ ਭਰਾ ਦਾ ਨਾ, ਉਹ ਬਹੁਤ ਹੈ ਹਨਾ।
ਇੱਕ ਚੋਂ ਇੱਕ ਚੋਂ ਇੱਕ ਚੋਂ ਕਰ ਦਾਂਗੇ।
ਹੂੰ ਸ਼ੁਰੂ ਆਪਾਂ ਇਹ ਤੋਂ ਕਰ ਦਈਏ।
ਸ਼ੁਰੂ ਇਹ ਤੋਂ ਕਰ ਲਾ।
ਇਹ ਦਿਖਾ ਕਰਾ ਹੀਰਾ, ਕੀ ਕੰਡੀਸ਼ਨ ਹੈ ਦੀ।
ਟੀ ਟਵੰਟੀ ਹੈਗਾ, ਦੋ ਹਜ਼ਾਰ ਅਠਾਰਾਂ ਮਾਡਲ, ਨਵਾਂ ਹੀ ਪਿਆ ਢਿੱਲੋਂ ਜਮਾ ਟਰੈਕਟਰ।
ਹੂੰ ਅੱਛਾ
ਦੇਖ ਲਾ ਥੱਲਿਓਂ ਵੀ ਉਵੇਂ ਲੱਗਦਾ ਜਿਵੇਂ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ।
ਅੱਛਾ ਅੱਛਾ
ਮਗਰਲੇ ਟਾਇਰ ਤਾਂ ਜਮਾ ਨਵੇਂ ਆ ਤੇ ਮੂਹਰਲੇ ਹੈਗੇ ਅੱਸੀ ਕੁ ਪੈਸੇ।
ਅੱਛਾ।
ਸੋਹਣੀ ਕੰਡੀਸ਼ਨ ਦਾ ਟਰੈਕਟਰ, ਐਚ ਆਰ ਚੌਵੀ ਸਰਸੇ ਦਾ ਨੰਬਰ ਹੈ। ਡੰਡਾ, ਫੱਟੀ, ਛਤਰੀ, ਡੈਕ ਸਾਰਾ ਸਮਾਨ ਜਿਵੇਂ ਹੈਗਾ ਐਂ ਦੇ ਦਾਂਗੇ।
ਹੂੰ ਅੱਛਾ।
ਮਾੜਾ ਜਿਹਾ ਕੈਮਰਾ ਘੁਮਾ ਕੇ ਸਾਰਾ ਦਿਖਾ ਦੇ ਟਰੈਕਟਰ।
ਟਰੈਕਟਰ ਯਾਰ ਬਹੁਤ ਬਹੁਤ ਸੋਹਣਾ ਪਿਆ ਹਨਾ।
ਨਵਾਂ ਪਿਆ ਯਾਰ, ਥੱਲੇ ਵੀ ਲਸਕੋਰਾਂ ਪਿਆ ਮਾਰੀ ਜਾਂਦਾ ਟਰੈਕਟਰ।
ਹੂੰ ਬਹੁਤ ਸੋਹਣਾ ਪਿਆ।
ਹੂੰ ਤੇ ਚੰਗਾ
ਹੂੰ
ਘੁਮਾਉਣਾ ਪੈਂਦਾ।
ਤੇ ਰੰਗ ਪੇਂਟ ਦੀ ਕੀ ਕੰਡੀਸ਼ਨ?
ਰੰਗ ਪੇਂਟ ਬਈ ਓਰੀਜਨਲ ਆ ਸਾਰਾ।
ਸਾਰਾ ਓਰੀਜਨਲ ਹੀ ਹੈ।
ਹਾਂ, ਓਰੀਜਨਲ।
ਬਹੁਤ ਸੋਹਣੀ ਕੰਡੀਸ਼ਨ ਦਾ ਸੱਜਣੋ ਟਰੈਕਟਰ ਹੈ ਹਨਾ।
ਹਾਂ,
ਟਾਇਰਾਂ ਦੀ ਕੰਡੀਸ਼ਨ ਦੇਖ ਲਓ ਤੁਸੀਂ। ਇੱਕ ਰੁਪਿਆ ਸ਼ਾਇਦ ਤੁਹਾਨੂੰ ਨਾ ਲਾਉਣਾ ਪਵੇ, ਲਾਉਣਾ ਪੈਂਦੀ ਨਹੀਂ ਸ਼ਾਇਦ ਤਾਂ ਛੱਡ ਦਿਓ, ਸ਼ਾਇਦ ਤਾਂ ਕੱਢ ਦਿਓ।
ਨਹੀਂ ਪੈਂਦਾ ਲਾਉਣਾ ਯਾਰ, ਐਂ ਤਾਂ ਭਲਾ ਉੱਤੇ ਜਾ ਕੇ ਪੰਜਾਹ ਹਜ਼ਾਰ ਲਾ ਲਾ ਡੈਕ ਦੀ ਪੂਰਤੀ ਵੀ ਕਰੀ।
ਹਾਂ, ਐ ਤਾਂ ਕੁਛ ਕਿਤੇ ਮਰਜ਼ੀ ਲਾ ਬਲ, ਜੇ ਇੱਥੋਂ ਐਂ ਜਾ ਕੇ ਐਂ ਰੱਖ ਕੇ ਐਕਸੈਸਰੀ ਦਾ ਕੰਮ ਲੈਣੇ ਤੇ ਰੁਪਿਆ ਲਾਉਣ ਦੀ ਲੋੜ ਨਹੀਂ ਹੈ ਨਾ, ਹੈਨਾ।
ਨਹੀਂ ਲੋੜ। ਪੰਜ ਲੱਖ ਰੁਪਏ ਡਿਮਾਂਡ ਆ ਸਾਰੀ।
ਹੂੰ ਟੀ ਟਵੰਟੀ ਆ ਗਿਆ, ਝੋਟੇ ਗੇਅਰ ਚ,
ਤੇ ਟੀ ਟਵੰਟੀ ਆ ਗਿਆ, ਝੋਟੇ ਗੇਅਰ ਵਾਲਾ, ਕਮੀ ਹੈ ਨਹੀਂ ਕੋਈ, ਮੋਟੀਆਂ ਟਿਊਬਾਂ ਵਾਲਾ ਆ ਗਿਆ।
ਫੁੱਲ ਟੌਪ ਆ ਗਿਆ। ਹੂੰ ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, reverse P T O ਆ ਗਿਆ, ਹਰਿਆਣਾ ਨੰਬਰ ਆ ਗਿਆ, ਐਨ ਓ ਸੀ ਮਿਲ ਜੂਗੀ।
ਪੰਜ ਪਚਾਸੀ ਦਾ ਦੇ ਦਾਂਗੇ ਢਿੱਲੋਂ, ਐਨਓਸੀ ਦੇ ਦਾਂਗੇ।
ਪੰਜ ਪਚਾਸੀ ਦਾ ਆ ਗਿਆ ਈ ਪੀ ਆਈ ਕਲਾਸਿਕ, ਛੇ ਲੱਖ ਪੰਜ ਲੱਖ ਡਿਮਾਂਡ ਹੈ, ਪੰਜ ਪੰਜ ਲੱਖ ਡਿਮਾਂਡ ਹੈ, ਚਾਰ ਲੱਖ ਪਚਾਸੀ ਹਜ਼ਾਰ ਦਾ ਹੋ ਜਾਊਗਾ, ਜ਼ਿਆਦੇ ਹੈ।
ਛੇ ਲੱਖ ਰੁਪਏ ਡਿਮਾਂਡ ਹੈ, ਪੰਜ ਲੱਖ ਸੌਰੀ, ਚਾਰ ਲੱਖ ਪਚਾਸੀ ਹਜ਼ਾਰ ਦਾ। ਗਰਮੀ ਥੋੜੀ ਜਿਹੀ ਜ਼ਿਆਦੇ ਹੈ ਨਾ।
ਤੇ ਉਸ ਤੋਂ ਅੱਗੇ ਆਹ ਆਹ ਚੌਦਾਂ ਪੰਦਰਾਂ ਮਾਡਲ ਇਹਨਾਂ ਦੇ ਇਹਨਾਂ ਦੇ ਜੋ ਬਣੇ।
ਹਾਂ, ਇਹ ਚੌਦਾਂ ਮਾਡਲ ਹੈ, ਅੱਠ ਸੌ ਪਚਵੰਜਾ, ਬੈਕ ਟਾਇਰ ਵੀ ਨਵੇਂ ਆ, ਮੂਹਰਲੇ ਹੈਗੇ ਸੱਠ ਪੈਂਹਠ ਸੱਤਰ ਪੈਸੇ ਹੋਣਗੇ।
ਹੂੰ ਹਾਂਜੀ, ਮੂਹਰਲੇ ਪੈਂਹਠ ਸੱਤਰ ਪੈਸੇ।
ਵਧੀਆ ਟਰੈਕਟਰ ਹੈਗਾ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਹਰਿਆਣਾ ਨੰਬਰ, ਐਨਓਸੀ ਇਹਦੀ ਵੀ ਮਿਲ ਜੂਗੀ।
ਹੂੰ
ਫੁੱਲ ਟੌਪ ਦੇ ਵਿੱਚ ਹੀ ਆ ਗਿਆ, ਜਦੋਂ ਫੁੱਲ ਟੌਪ ਦਾ ਆ ਗਿਆ ਤਾਂ ਉਹ ਚ ਸਾਰਾ ਕੁਝ ਸਾਰਾ ਕੁਝ ਆ ਜਾਂਦਾ।
ਹੂੰ ਸਾਰਾ ਕੁਝ ਹੀ ਆਇਆ ਤਾਂ ਦੋਸਤੋ ਨੋਟ ਕਰ ਲਿਓ ਮਾੜਾ ਜਿਹਾ।
ਹਾਂ,
ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ।
ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਫੁੱਲ ਟੌਪ 'ਚ ਸਾਰਾ ਕੁਝ ਹੀ ਆ ਜਾਂਦਾ ਹੈਗਾ।
ਜਦੋਂ ਕਈ ਵਾਰੀ ਹਾਂ ਸਾਰਾ ਕੁਝ ਆਇਆ ਤਾਂ ਉਦੋਂ ਕਈ ਵਾਰੀ ਭਰਾ ਕਹਿ ਦੇਣਾ ਦਿਖਾ ਦੇ ਪਰਲੇ ਪਾਸੇ ਐ ਖੜਨਾ ਖੰਡ ਮੇਰੇ।
ਪਰਲੇ ਪਾਸੋਂ ਵੀ ਦਿਖਾ ਦੇ ਮੁੰਡਾ ਟਰੈਕਟਰ।
ਚਾਰ ਲੱਖ ਤਰੇਹਠ ਹਜ਼ਾਰ ਰੁਪਏ ਡਿਮਾਂਡ ਆ ਗਈ ਹੈ ਨਾ,
ਹਾਂ, ਚੰਗੀ ਤਰ੍ਹਾਂ। ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਰੇਟ ਦੇ ਦੇ।
ਚਾਰ ਲੱਖ ਪੰਤਾਲੀ ਹਜ਼ਾਰ ਦਾ। ਹਰਿਆਣਾ ਨੰਬਰ ਹੈ, ਲਿਆ ਅਗਲੇ ਤੇ ਕੈਮਰਾ ਕਰਾ ਆ ਜਾ। ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ। ਤੇ ਉਸ ਤੋਂ ਬਾਅਦ ਜਿਹੜਾ ਮੈਂ ਵੀਡੀਓ 'ਚ ਇੱਕ ਸਟਾਰਟਿੰਗ 'ਚ ਗੱਲ ਕਹੀ ਤੁਹਾਨੂੰ ਵੀ ਏਜੰਸੀ ਤੁਰੇ ਜਾਂਦੇ ਨਾ, ਪੰਜ ਮਿੰਟ ਦੀ ਵੀਡੀਓ ਦੇਖ ਲਓ, ਲੱਖ ਸਵਾ ਲੱਖ ਰੁਪਏ ਦਾ ਫਾਇਦਾ ਤੁਹਾਡਾ ਕਰ ਦਾਂਗੇ।
ਹਾਂ, ਇਹਦੇ ਚ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ ਜਿਹੜਾ ਬੰਦਾ ਕੋਈ ਨਵਾਂ ਲੈਣਾ ਚਾਹੁੰਦਾ ਹੈਗਾ।
ਆਹ ਟਰੈਕਟਰ ਆ ਗਿਆ ਉਹ, ਇਹਨੂੰ ਦਿਖਾ ਦੇ ਮਾੜਾ ਜਿਹਾ।
ਇਹਨੂੰ ਦਿਖਾ ਦੇ ਮਾੜਾ ਜਿਹਾ ਤੁਰ, ਫੇਰ ਹੀ ਦੱਸਾਂਗੇ ਇਹਦਾ ਲੱਖ ਰੁਪਏ ਦਾ।
ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਇਹ ਮੰਡੀ 'ਚ ਖੜਾ, ਇਹ ਪੇਂਟ ਹੈ, ਨਹੀਂ, ਇਹ ਜਮਾ
ਕਿਤੇ ਬਈ ਕਲਮ ਦਾ ਰੰਗ ਵੀ ਨਿਸ਼ਾਨ ਸਾਬਤ ਕਰਦੇ ਆਪਾਂ ਦੇਣਦਾਰ ਹੋਵਾਂਗੇ।
ਦੇਣਦਾਰ ਰਹਿੰਦਾ ਹਨਾ।
ਠੀਕ ਹੈ, ਟਾਇਰ ਟੂਰ ਸਾਰਾ ਕੁਝ ਨਾਲ ਦਾ, ਗਿਣਤੀ ਦੇ ਦੋ ਢਾਈ ਸੌ ਘੰਟਾ ਚੱਲਿਆ ਹੋਇਆ ਸਾਰਾ ਹੀ, ਇੰਨਾ ਕਿ ਚੱਲਿਆ।
ਹੂੰ ਹੂੰ ਹਾਂ, ਇੰਨਾ ਕੁ ਚੱਲਿਆ। ਬਾਕੀ ਆਹ ਚੀਜ਼ ਦਿਖਾ ਇਹਨੂੰ, ਨਿਕਲ ਨੁਕਲ ਦੇ।
ਇਧਰ ਨਿੱਕਲ ਦਿਖਾਈ ਰਿਮਾਂ ਵਾਲੇ,
ਹੂੰ ਰਿਮਾਂ ਵਾਲੀ ਨਿਕਲ ਜਮਾ ਨਵੀਂ ਕੰਡੀਸ਼ਨ ਦਾ, ਬਸ ਇੱਥੇ ਖੜਾ ਮੰਡੀ 'ਚ ਖੜਾ ਕਰਨ ਕਰਕੇ ਮੰਨ ਲਓ ਵੀ ਸੈਕੰਡ ਹੈਂਡ ਲੱਗਦਾ ਹੈ।
ਸੈਕਿੰਡ ਹੈਂਡ ਦਾ ਫਿਰ ਜਦੋਂ ਇੱਕ ਵਾਰੀ ਨਿਕਲ ਗਿਆ ਤਾਂ ਸੈਕਿੰਡ ਹੈਂਡ ਤਾਂ ਹੋ ਜਾਂਦਾ ਹੈਗਾ।
ਨਿਕਲ ਗਿਆ, ਸੈਕੰਡ ਹੈਂਡ ਹੋ ਜਾਂਦਾ ਹੈ। ਪਰ ਕੰਡੀਸ਼ਨ ਇਹਦੀ ਨਵੇਂ ਵਾਲੀ ਪਈ ਹੈ।
ਸੱਤ ਲੱਖ ਰੁਪਏ ਦਾ ਨਵਾਂ ਵੀ ਹੋਊਗਾ, ਸੱਤ ਤੋਂ ਬਾਹਰ ਹੋਊਗਾ।
ਹੂੰ ਹੂੰ
ਛੇ ਲੱਖ ਰੁਪਏ ਡਿਮਾਂਡ ਹੈ, ਪੰਜ ਅੱਸੀ ਦਾ ਰੇਟਰ ਦੇ ਦਾਂਗੇ, ਲੱਖ ਰੁਪਏ ਦਾ ਫਾਇਦਾ ਹੋ ਜਾਊਗਾ।
ਪੰਜ ਅੱਸੀ ਦਾ ਦੇ ਦਿਆਂਗੇ।
ਜਿਹੜੇ ਬੰਦੇ ਦਾ ਚੰਗਾ ਸਿਬਲ ਹੋਇਆ ਉਹਦਾ ਲੋਨ ਵੀ ਫੁੱਲ ਹੀ ਹੋ ਜਾਊਗਾ।
ਇਹ ਇਹ ਤਿੰਨ ਸਪੀਡ ਹੈ ਕਿ ਦੋ ਆ?
ਤਿੰਨ ਤਿੰਨ
ਤਿੰਨ ਸਪੀਡ ਆ ਗਿਆ, ਫੁੱਲ ਟੌਪ ਆ ਗਿਆ, ਯਾਨੀ ਕਿ ਜਿੰਨੀਆਂ ਸਹੂਲਤਾਂ ਫੁੱਲ ਟੌਪ ਚ ਹੁੰਦੀਆਂ ਸਾਰੀਆਂ ਇਹ ਚ ਆ ਗਈਆਂ, ਸਾਰੀਆਂ ਪਾਤੀਆਂ ਹਨਾ।
ਫੁੱਲ ਟੌਪ ਆ,
ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ। ਕੁਲਵੀਰ ਬਾਈ ਰੇਟ ਦੱਸਤਾ ਸੀਗਾ? ਠੰਡਾ ਆ, ਕੀ ਗੱਲ ਹੋ ਗਈ ਅੱਜ, ਤਬੀਅਤ ਸਹੀ ਨਹੀਂ ਥੋੜੀ ਜਿਹੀ ਹੈ ਨਾ?
ਪੰਜ ਅੱਸੀ ਦਾ ਦੇ ਦਾਂਗੇ। ਨਹੀਂ ਨਹੀਂ ਸਹੀ ਹੈ, ਪੰਜ ਅੱਸੀ ਦਾ ਦੇ ਦਾਂਗੇ ਮੈਂ ਤੁਹਾਨੂੰ ਪਹਿਲਾਂ
ਅੱਛਾ, ਪੰਜ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਇਹ ਤੁਹਾਨੂੰ ਮਿਲ ਜੂਗਾ ਨਾ।
ਤੇ ਲੱਖ ਰੁਪਏ ਦਾ ਫਾਇਦਾ ਸਿੱਧਾ ਜਿਹੜਾ ਕੋਈ ਨਵਾਂ ਜਾਂਦਾਗਾ ਲੈਣ, ਇੱਕ ਵਾਰੀ ਸਾਡੇ ਨਾਲ ਤੁਸੀਂ ਫੋਨ ਤੇ ਕੰਟੈਕਟ ਕਰ ਲਿਓ, ਤੁਹਾਡਾ ਫਾਇਦਾ ਹੋ ਜੂ।
ਹਾਂ ਹੂੰ
ਜੇ ਭਾਈ ਨਹੀਂ ਸਾਰਨਾਗਾ ਫਿਰ ਲੈ ਲਿਓ, ਫਿਰ ਲੈ ਲਿਓ।
ਫਿਰ ਲੈ ਲਿਓ ਬਈ ਹੈ।
ਉਦੋਂ ਅੱਗੇ ਘਰ ਜਾਣਾ ਬਾਈ ਟਰੈਕਟਰ।
ਇਹ ਜਮੀ ਸਸਤੇ ਰੇਟ ਦਾ ਆ ਗਿਆ ਨਾ।
ਇੱਕ ਗੱਲ ਹੋਰ ਹੈ, ਇਹਦੇ ਰਿਮ ਦਿਖਾਈ ਪਹਿਲਾਂ ਪੁੱਤ, ਉਹ ਮਗਰਲਾ ਰਿਮ ਦਿਖਾ, ਤੈਨੂੰ ਕੱਲੀ ਕੱਲੀ ਚੀਜ਼ ਦਿਖਾਉਣਾ ਇਹਦੀ ਮੈਂ।
ਹੂੰ ਅੱਛਾ,
ਇਹ ਆ ਜਾ ਇੱਧਰ, ਇਹ ਰੀਜਨਲ ਆ ਸਾਰੇ
ਕੀ ਖਾਸੀਅਤ ਹੈ ਇਹ ਜੀ, ਐਂ ਲਈ ਫਿਰਦਾ ਜਵਾਕ ਨੂੰ, ਬਈਆਂ ਵਾਲੀ ਗੱਲ ਖੋਪ ਚ ਜਵਾੜੀ ਫਿਰਦਾ।
ਬਾਈ, ਇਹ ਟਰੈਕਟਰ ਰੀਜਨਲ ਆ ਸਾਰਾ।
ਅੱਛਾ ਅੱਛਾ, ਅਰਜਨ
ਇਹ ਟਰੈਕਟਰ ਨਾ ਆਮ ਰੰਗ ਹੋ ਜਾਂਦੇ ਹੁੰਦੇ ਜੋ ਟਰਾਲਿਆਂ ਟਰੂਲਿਆਂ ਦੇ ਭੰਨੇ ਤੋੜੇ ਹੁੰਦੇ ਨਾ, ਇਹ ਟਰੈਕਟਰ ਜ਼ਿਮੀਂਦਾਰਾਂ ਚੋਂ ਆਇਆ ਸਾਰਾ।
ਹੂੰ ਬਦਨਾਮ ਹੈ ਅਰਜਨ।
ਹਾਂ ਨਹੀਂ ਬਈ ਤਕੜਾ ਬਹੁਤ ਆ, ਸੱਠ ਐਚ ਪੀ ਦਾ ਟਰੈਕਟਰ ਹੈ, ਪੂਰਾ ਹੈਵੀ ਬੰਪਰ ਲੱਗਿਆ ਹੋਇਆ, ਚਾਰੋਂ ਟਾਇਰ ਅੱਧੇ ਆ, ਛੇ ਸੌ ਪੰਜ ਫੁੱਲ ਟੌਪ ਵਾਲਾ ਮਾਡਲ ਆ ਗਿਆ।
ਸੱਠ ਐਚ ਪੀ ਦਾ ਟਰੈਕਟਰ ਆ ਗਿਆ ਜਮਾ। ਹੂੰ ਹੂੰ ਹੂੰ
ਤੇ ਕੁੱਲ ਰੇਟ ਤਿੰਨ ਲੱਖ ਤੇ ਅਠਾਰਾਂ ਹਜ਼ਾਰ ਰੁਪਇਆ, ਦੋ ਲੱਖ ਤੇ ਨੱਬੇ ਹਜ਼ਾਰ ਦਾ ਜਿਹੜਾ ਮੌਕੇ ਤੇ ਟਰੈਕਟਰ ਦਾ ਸੌਦਾ ਹੋ ਜਾਊਗਾ।
ਹੂੰ ਗੇਅਰ ਇੰਜਨ ਦਾ ਕਿਵੇਂ ਕੁਲਵੀਰ ਬਾਈ?
ਓਕੇ ਆ ਬਾਈ, ਕਮੀ ਹੈ ਨਹੀਂ ਗੀ, ਕਮੀ ਵਾਲੀ ਚੀਜ਼ ਲੈਂਦੇ ਨਹੀਂ ਆਪਾਂ ਯਾਰ।
ਓਕੇ। ਹੂੰ ਲੈਣੀ ਚਾਹੀਦੀ ਵੀ ਨਹੀਂ ਹਨਾ।
ਹਾਂ
ਹੂੰ ਤੇ ਡਿਮਾਂਡ ਇਹਦੀ ਤਿੰਨ ਅਠਾਰਾਂ, ਕਿੰਨੇ ਦਾ ਹੋ ਜਾਊਗਾ?
ਦੋ ਨੱਬੇ ਦਾ। ਅੱਜ ਤੇਰੀ ਵੀ ਚਾਹ ਚੂ ਘੱਟ ਪੀਤੀ ਲੱਗਦੀ ਆ, ਮੈਂ ਪਹਿਲਾਂ ਦੱਸ ਦਿੰਦਾ ਮਗਰੋਂ ਹੋ ਜਾਣਾ
ਦੋ ਨੱਬੇ ਦਾ। ਹਾਂ ਹਾਂ, ਦੋ ਨੱਬੇ ਦਾ ਹੋ ਜੂ ਤੇ ਹੋ ਗਏ ਚਾਰੇ।
ਹੋ ਗਿਆ।
ਨੰਬਰ ਕੁਲਵੀਰ ਨੇ ਨਵਾਂ ਲੈ ਲਿਆ, ਵਧਾਈ ਦਾ ਪਾਤਰ ਹੈ। ਤੇ ਕਿਸੇ ਦੀ ਸ਼ਿਕਾਇਤ ਨੂੰ ਮੌਕਾ ਹੁਣ ਅਸੀਂ ਦੇਣਾ ਨਹੀਂ। ਅੱਠ ਤੋਂ ਅੱਠ
ਜਦੋਂ ਮਰਜ਼ੀ ਕਾਲ ਕਰ ਲਓ, ਰਾਤ ਨੂੰ ਜੇ ਬਾਰਾਂ ਵਜੇ ਲਾ ਲੂਗਾ ਫਿਰ ਤਾਂ ਨਹੀਂ ਚੱਕਿਆ ਜਾਣਾ, ਅੱਠ ਤੋਂ ਅੱਠ ਦਾ ਜਦੋਂ ਮਰਜ਼ੀ ਲਾ ਲਿਓ।
ਫੇਰ ਨਹੀਂ, ਅੱਠ ਤੋਂ ਅੱਠ ਟਾਈਮ ਦਿੱਤਾ ਤੁਹਾਨੂੰ ਨਾ। ਹਾਂ, ਤੇ ਉਸ ਤੋਂ ਬਾਅਦ ਨਹੀਂ ਚੱਕਦਾ ਤਾਂ ਫਿਰ ਇਹ ਬਾਅਦ ਚ ਸੋਚਾਂਗੇ ਕੀ ਹੈ।
ਨਹੀਂ ਯਾਰ ਮੈਂ ਨਾ ਚੱਕਾਂ, ਕੋਈ ਵੀ ਟੀਮ ਦਾ ਮੈਂਬਰ ਲਾਜ਼ਮੀ ਚੱਕੂਗਾ।
ਬਿਲਕੁਲ ਹਨਾ। ਤੇ ਦੋਸਤੋ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ।
ਹਾਂ ਇੱਕ ਵੀਡੀਓ ਸਾਰੀ ਦੇਖ ਲਿਆ ਕਰੋ ਤੁਸੀਂ।
ਹਾਂ, ਸਾਰੀ ਦੇਖ ਲਿਆ ਕਰੋ ਨਾ।
ਠੀਕ।
ਠੀਕ, ਧੰਨਵਾਦ।